ਬਸ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਥਾਣਾ ਜੈਤੋ ਦੀ ਗ੍ਰਿਫਤ ਵਿੱਚੋਂ ਇੱਕ ਘਰੇਲੂ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਵਿਅਕਤੀ ਫਰਾਰ ਹੋ ਗਿਆ ਹੈ ਥਾਣੇ ਵਿੱਚੋਂ, ਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਇਸ ਫਰਾਰ ਹੋਣ ਵਾਲੇ ਵਿਅਕਤੀ ਤੇ ਤਾਂ ਕੇਸ ਦਰਜ ਕੀਤਾ ਹੀ ਆ, ਨਾਲ ਦੀ ਨਾਲ ਉਸ ਦੇ ਤਫਤੀਸ਼ੀ ਦੇ ਖਿਲਾਫ ਵੀ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਡੀ ਸਰਦਾਰ ਵਰਿਆਮ ਸਿੰਘ ਨੇ ਦੱਸਿਆ ਕਿ ਥਾਣਾ ਜੈਤੋ ਨੇ ਉਕੰਦ ਵਾਲਾ ਪਿੰਡ ਦੇ ਚਾਰ ਵਿਅਕਤੀਆਂ ਨੂੰ ਇੱਕ ਘਰੇਲੂ ਕਲੇਸ਼ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ। ਚਾਰ ਸੌ ਅਠਾਨਵੇਂ ਦਾ ਕੇਸ ਸੀ, ਕੁੱਟਮਾਰ ਦਾ ਕੇਸ ਸੀ, ਤੇ ਇਸ ਕੇਸ ਦੇ ਵਿੱਚ ਗੁਰਵਿੰਦਰ ਸਿੰਘ, ਇਕਬਾਲ ਸਿੰਘ, ਸਰਬਜੀਤ ਸਿੰਘ ਤੇ ਬੰਟੀ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ ਸੀ। ਤੇ ਜਦੋਂ ਇਹਨਾਂ ਦੇ ਇਸ ਮਾਮਲੇ ਦੇ ਵਿੱਚ ਤਫਤੀਸ਼ੀ ਸੀ ਜਿਹੜਾ ਸਬ ਇੰਸਪੈਕਟਰ ਸੁਰਿੰਦਰਜੀਤ ਸਿੰਘ, ਜਦੋਂ ਇਹਨਾਂ ਦੀ ਪੁੱਛਗਿੱਛ ਲਈ ਉਹ ਇੱਕ ਇੱਕ ਕਰਕੇ ਇਹਨਾਂ ਨੂੰ ਬਾਹਰ ਲਿਆ ਰਿਹਾ ਸੀ, ਤਾਂ ਇਹਨਾਂ ਵਿੱਚੋਂ ਬੰਟੀ ਸਿੰਘ ਨੇ ਸਿਰ ਚਕਰਾਉਣ ਦਾ ਬਹਾਨਾ ਲਾਇਆ ਤੇ ਉਹਨਾਂ ਦੇ ਪੁੱਛਗਿੱਛ ਵਾਲੇ ਰੂਮ ਚੋਂ, ਪੁੱਛਗਿੱਛ ਵਾਲੇ ਕਮਰੇ ਚੋਂ, ਜਿਹੜਾ ਤਫਤੀਸ਼ੀਆਂ ਦਾ ਕਮਰਾ ਹੁੰਦਾ, ਉਸ ਵਿੱਚੋਂ ਬਾਹਰ ਖੜਾ ਹੋ ਗਿਆ ਤੇ ਉਸ ਤੋਂ ਬਾਅਦ ਥਾਣੇ ਦੀ ਜਿਹੜੀ ਪਿਛਲੇ ਪਾਸੇ ਜਿਹੜਾ ਕਿਲ੍ਹਾ, ਉਸ ਦੇ ਵਿੱਚ ਥਾਣਾ, ਉਸ ਕਿਲ੍ਹੇ ਦੀ ਕੰਧ ਟੱਪ ਕੇ ਫਰਾਰ ਹੋ ਗਿਆ। ਪੁਲਿਸ ਨੇ ਹੁਣ ਉਸ ਮਾਮਲੇ ਦੇ ਵਿੱਚ ਧਾਰਾ ਦੋ ਸੌ ਚੌਵੀ ਦੇ ਤਹਿਤ ਇਸ ਬੰਟੀ ਸਿੰਘ ਤੇ, ਜਿਹੜਾ ਉਹ ਕੰਧ ਵਾਲਾ ਦਾ ਰਹਿਣ ਵਾਲਾ ਸੀ, ਉਸ ਤੇ ਤਾਂ ਕੇਸ ਦਰਜ ਕੀਤਾ ਹੀ ਕੀਤਾ, ਨਾਲ ਹੁਣ ਸਬ ਇੰਸਪੈਕਟਰ ਸੁਰਿੰਦਰਜੀਤ ਸਿੰਘ ਦੀ ਵੀ ਵਿਭਾਗੀ ਪੜਤਾਲ ਸ਼ੁਰੂ ਕਰ ਦਿੱਤੀ ਆ, ਤਾਂ ਕਿ ਇਸ ਮਾਮਲੇ ਦੇ ਵਿੱਚ ਕਿਸ ਦੀ ਲਾਪਰਵਾਹੀ ਆ, ਕਿਉਂ ਭੱਜਿਆ, ਉਹ ਸਾਰਾ ਮਾਮਲਾ ਸਾਹਮਣੇ ਆ ਸਕੇ। ਆਓ ਇਸ ਬਾਰੇ ਹੋਰ ਜਾਣਕਾਰੀ ਲੈਂਦੇ ਹਾਂ ਡੀਐਸਪੀ ਸਰਦਾਰ ਵਰਿਆਮ ਸਿੰਘ ਤੋਂ।
ਅ, ਥਾਣੇ ਜੈਤੋ ਦੇ ਵਿੱਚ ਇੱਕ ਛੇ ਨੰਬਰ ਮੁਕੱਦਮਾ ਦਰਜ ਹੋਇਆ ਸੀ ਤੇਰਾਂ ਤਰੀਕ ਨੂੰ, ਤੇਰਾਂ ਜਨਵਰੀ ਨੂੰ, ਚਾਰ ਸੌ ਅਠਵੰਜਾ, ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ ਦਾ। ਬੇਸਿਕਲੀ ਉਕਾਂਡਾ ਪਿੰਡ ਆ ਇੱਕ, ਸਰਬਜੀਤ ਸਿੰਘ ਰਹਿਣ ਵਾਲਾ। ਇਹਨਾਂ ਦੀ ਲੜਕੀ ਜਿਹੜੀ ਹੈ ਉਹ ਵਿਆਹੀ ਸੀ ਅ, ਆਪਣੇ ਨਵਤੇਜ ਸਿੰਘ ਸਨ of Maghar Singh. ਇਹਨਾਂ ਦਾ ਮੀਆਂ ਬੀਬੀ ਦਾ ਕੋਈ ਡਿਸਪਿਊਟ ਹੋ ਗਿਆ। ਉਸ ਡਿਸਪਿਊਟ ਤੋਂ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਆ ਕੇ, ਮਤਲਬ ਨਵਤੇਜ ਦੇ ਸਹੁਰੇ ਪਰਿਵਾਰ ਨੇ ਆ ਕੇ ਨਵਤੇਜ ਦੀ ਤੇ ਉਹਦੀ ਮਾਤਾ ਗੁਰਮੇਲ ਕੌਰ ਦੀ ਕੁੱਟਮਾਰ ਕੀਤੀ, ਜਿਹਦੇ ਕਾਰਨ ਸੱਟਾਂ ਵੱਜਣ ਕਰਕੇ ਉਹ ਹਸਪੀਟਲ ਦਾਖਲ ਹੋਏ ਸੀ। ਉਸ ਬਿਹਾਫ ਤੇ ਛੇ ਨੰਬਰ ਐਫ ਆਈ ਆਰ ਦਰਜ ਕਰਕੇ ਥਾਣਾ ਜੈਤੋ ਵਾਲਿਆਂ ਨੇ ਇਹਦੇ ਵਿੱਚ ਪੰਜ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਜਦੋਂ ਇਹਨਾਂ ਦੀ ਅਹ, ਪੁਲਿਸ ਕਸਟਡੀ ਦੇ ਦੌਰਾਨ ਇਨਵੈਸਟੀਗੇਸ਼ਨ ਬਾਹਰ ਕੱਢ ਕੇ ਕੀਤੀ ਜਾ ਰਹੀ ਸੀ, ਤਾਂ ਉਹਦੇ ਵਿੱਚ ਇੱਕ ਮੁਲਜ਼ਮ ਸੀ ਬੰਟੀ ਉਰਫ ਨਿੱਕਾ, ਤਾਂ ਇਹ ਉਦੋਂ ਪੁਲਿਸ ਕਸਟਡੀ ਦੇ ਵਿੱਚੋਂ ਫਰਾਰ ਹੋ ਗਿਆ, ਜਿਸ ਕਰਕੇ ਇਹਦੇ ਤੇ ਐਫ ਆਈ ਆਰ ਨੰਬਰ ਸੱਤ ਜਿਹੜੀ ਹੈ ਦੋ ਸੌ ਚੌਵੀ ਆਈ ਪੀ ਸੀ ਤੇ ਅਧੀਨ ਚੌਦਾਂ ਤਰੀਕ ਨੂੰ ਜਿਹੜੀ ਉਹ ਦਰਜ ਕਰ ਲਈ ਹੈ। ਤਾਂ ਤਫਤੀਸ਼ੀ ਅਫਸਰ ਆ ਜਿਹੜਾ, ਉਹਦੀ ਵੀ ਇਹਦੇ ਵਿੱਚ ਡਿਪਾਰਟਮੈਂਟਲ ਇਨਕੁਆਇਰੀ ਕੀਤੀ ਗਈ ਹੈ, ਕਿਉਂਕਿ ਉਹਦੀ ਨੈਗਲੀਜੈਂਸੀ ਪਾਈ ਗਈ ਤੇ ਭੱਜਣ ਵਾਲੇ ਦੇ ਖਿਲਾਫ ਐਫ ਆਈ ਆਰ ਨੰਬਰ ਸੱਤ ਜਿਹੜੀ ਹੈ ਦਰਜ ਕਰ ਲਈ। ਬੇਸਿਕਲੀ ਇਹ ਲੜਾਈ ਝਗੜੇ ਦਾ ਮੁਕੱਦਮਾ ਸੀ। ਮੀਆਂ ਬੀਬੀ ਦੇ ਡਿਸਪਿਊਟ ਤੋਂ ਲੜਕੀ ਦੇ ਪੇਰੈਂਟਸ ਨੇ ਆ ਕੇ ਲੜਕੀ ਦੀ ਸੱਸ ਤੇ ਉਹਦੇ ਘਰ ਵਾਲੇ ਦੀ ਕੁੱਟਮਾਰ ਕੀਤੀ ਸੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।